ਸਭ ਦਰਸ਼ਕਾਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ। ਅਸੀਂ ਆਏ ਹਾਂ ਹੁਣ ਕੈਂਪਾ ਕੋਲਾ ਚੌਕ ਸਕੂਟਰ ਮਾਰਕੀਟ ਵਿੱਚ। ਇਹਨਾਂ ਦਾ ਅੱਜ ਜੀਣਾ ਹਰਾਮ ਕਰ ਦਿੱਤਾ ਗਿਆ ਹੈ। ਦੇਖੋ, ਪਾਰਕਿੰਗ ਦੇ ਮਸਲੇ ਨੂੰ ਲੈ ਕੇ ਇਹ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਨੇ। ਸੋ ਹਰ ਰੋਜ਼ ਇਹਨਾਂ ਦੀ ਸਾਡੇ ਕੋਲ ਐਪਲੀਕੇਸ਼ਨ ਆਉਂਦੀ ਹੈ। ਗਵਰਨਮੈਂਟ ਸਰਕਾਰ ਨੇ ਕਿੰਨੀ ਵਾਰ ਕਿਹਾ ਕਿ ਅਸੀਂ ਇਹਨਾਂ ਨੂੰ ਜਗ੍ਹਾ ਅਲਾਟ ਕਰ ਰਹੇ ਹਾਂ, ਕੋਈ ਜਗ੍ਹਾ ਨਹੀਂ ਅਲਾਟ ਹੋ ਰਹੀ। ਦੱਸੋ, 2 ਫੁੱਟ ਸੜਕ ਵਧਾ ਦਿੱਤੀ ਗਈ ਹੈ, ਇਹਨਾਂ ਦੀ ਯੈਲੋ ਲਾਈਨ ਵੀ 2 ਫੁੱਟ ਪਿੱਛੇ ਕਰ ਦਿੱਤੀ ਗਈ ਹੈ। ਉਹ ਦਿਨ ਬ ਦਿਨ ਇਹਨਾਂ ਨੂੰ ਸਕੂਟਰ ਦੇ ਡਿਸਪਲੇ ਵਾਸਤੇ ਜਗ੍ਹਾ ਬਹੁਤ ਘਟਦੀ ਜਾ ਰਹੀ ਹੈ। ਆਓ ਤੁਹਾਨੂੰ ਦਿਖਾਈਏ ਕਿ ਇਹ ਦੇਖੋ, ਇਹਨਾਂ ਦੀ ਯੈਲੋ ਲਾਈਨ ਕਿੱਥੇ ਪਹੁੰਚ ਚੁੱਕੀ ਹੈ। ਇਹ ਦੇਖੋ, ਆਹ ਯੈਲੋ ਲਾਈਨ ਪਹੁੰਚ ਗਈ ਹੈ। ਸੋ ਕਿੰਨੀ ਪਰੇਸ਼ਾਨੀ ਹੈ,
ਆ ਚਾਰ ਗੱਡੀਆਂ ਲੱਗਦੀਆਂ ਬਸ।
ਕਿੰਨੀ ਪਰੇਸ਼ਾਨੀ ਹੈ। ਔਰ ਇੱਕ ਦੁਕਾਨ ਤੇ ਘੱਟੋ ਘੱਟ 50-100 ਸਕੂਟਰ ਸ਼ੋਅ ਰੂਮ 'ਚ ਖੜੇ ਕਰਨੇ ਹੁੰਦੇ ਆ, ਔਰ ਅੱਜ ਇਹਨਾਂ ਨੂੰ ਬੜੀਆਂ ਦਿੱਕਤਾਂ ਆ ਰਹੀਆਂ।
ਚਲੋ ਬਾਕੀ
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਜੀ ਸੰਜਮ।
ਸੰਜਨ ਜੀ, ਤੁਸੀਂ ਕੀ ਪਰੇਸ਼ਾਨੀ ਆਉਂਦੀ ਹੈ ਤੁਹਾਨੂੰ ਇੱਥੇ ਕੰਮ ਕਾਰੋਬਾਰ?
ਸਰ, ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਆ, ਤੁਸੀਂ ਇੱਧਰ ਕੈਮਰਾ ਦਿਖਾਓ, ਤੁਸੀਂ ਸਭ ਤੋਂ ਪਹਿਲਾਂ ਤਾਂ ਇੱਧਰ ਕੈਮਰਾ ਦਿਖਾਓ ਕਿ ਨਾ 10, 15, 20 ਦਿਨ ਪਹਿਲਾਂ ਗਵਰਨਮੈਂਟ ਨੇ ਨਹਿਰੀ ਪਾਣੀ ਕਰਕੇ ਇੱਥੇ ਪਾਈਪਲਾਈਨ ਪੱਟੀ ਸੀਗੀ, ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ।
ਜੀ ਜੀ।
ਉਹ ਸਾਰੀ ਰੋਡ ਹਲੇ ਤੱਕ ਪੱਟੀ ਹੋਈ ਆ, ਬਣੀ ਨਹੀਂ। ਗਿੱਲ ਰੋਡ ਤੋਂ ਲੈ ਕੇ ਨਹਿਰ ਤੱਕ ਟ੍ਰੈਫਿਕ ਇਹਦੇ ਕਰਕੇ ਜਾਮ ਹੈ।
ਟ੍ਰੈਫਿਕ ਜਾਮ ਰਹਿਣ ਲੱਗ ਗਿਆ।
ਉਹਦੇ ਕਰਕੇ ਸਾਨੂੰ ਗੱਡੀਆਂ ਲਾਉਣ 'ਚ ਬਹੁਤ ਪਰੇਸ਼ਾਨੀ ਹੋ ਰਹੀ ਹੈ ਜੀ। ਜਿੱਥੇ ਸਾਡੀ 5-7 ਗੱਡੀ ਦੀ ਡਿਸਪਲੇ ਪਹਿਲਾਂ ਸੀ, ਅੱਜ ਉਹ ਸਾਡੀ 2-3 ਤੇ ਰਹਿ ਗਈ ਹੈ ਜੀ। ਸਾਨੂੰ 12-12, 15-15 ਦਿਨ ਹਰ ਇੱਕ ਦੁਕਾਨਦਾਰ ਨੂੰ ਹੋ ਗਿਆ ਸਕੂਟਰ ਬਾਈਕ ਸੇਲ ਕੀਤੇ ਹੋਏ। ਸਾਨੂੰ ਇੱਦਾਂ ਸਾਡਾ ਕੰਮ ਕਿਵੇਂ ਚੱਲੇਗਾ ਜੀ?
ਕਦੇ ਕਾਰਪੋਰੇਸ਼ਨ ਆ ਜਾਂਦੀ ਹੈ, ਕਦੇ ਟ੍ਰੈਫਿਕ ਪੁਲਿਸ ਗੱਡੀ ਚਕਾ ਦਿੰਦੀ ਹੈ।
ਸੋ ਰੋਜ਼ ਦੇਖੋ ਇੱਥੇ ਗੱਡੀਆਂ ਟੋਚਨ ਹੋ ਜਾਂਦੀ ਹੈ, ਟੋਚਨ ਕੰਪਨੀ ਪ੍ਰਾਈਵੇਟ ਹੋ ਚੁੱਕੀਆਂ ਨੇ, ਕੋਈ ਇੱਥੇ ਕੋਈ ਸੁਣਦਾ ਨਹੀਂ, ਸੁਣਵਾਈ ਨਹੀਂ ਇਹਨਾਂ ਦੀ, ਔਰ ਇਹਨਾਂ ਨੂੰ ਰੋਜ਼ ਜੁਰਮਾਨੇ ਲੱਗਦੇ ਹਨ। ਦੱਸੋ ਇਹ ਕਿਸ ਤਰ੍ਹਾਂ ਵਪਾਰ ਕਰਨਗੇ?
ਸਰ, ਰੋਜ਼ ਦੀ ਡੇਟ ਦੇ ਵਿੱਚ ਤੁਸੀਂ ਇਹ ਦੇਖੋ, ਕੋਈ ਫਰੂਟ ਵਾਲੀ ਰੇਹੜੀ ਲਗਾ ਦਿੰਦਾ, ਕੋਈ ਕੁਛ ਲਗਾ ਦਿੰਦਾ, ਸਾਡੀ ਦੁਕਾਨਦਾਰੀ ਖਤਮ ਹੋ ਜਾਂਦੀ ਹੈ ਜੀ ਇਹਦੇ ਕਰਕੇ। ਅਸੀਂ ਕੀ ਕਰਾਂਗੇ?
ਸੋ ਮੈਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਾਂਗਾ ਕਿ ਇਹਨਾਂ ਦੀ ਪਰੇਸ਼ਾਨੀ ਨੂੰ ਪੂਰਾ ਗੌਰ ਕੀਤਾ ਜਾਵੇ ਔਰ ਉਹਨਾਂ ਦੀ ਪਰੇਸ਼ਾਨੀ ਦਾ ਹੱਲ ਕੀਤਾ ਜਾਵੇ। ਤੁਹਾਡਾ ਕੀ ਸ਼ੁਭ ਨਾਮ ਜੀ?
ਸੰਜਮ, ਮੇਰੀ ਸ਼ਾਪ ਦਾ ਨਾਮ ਹੈ ਜੀ ਸੂਦ ਆਟੋਸ।
ਸਰ ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਸਤਿ ਸ਼੍ਰੀ ਅਕਾਲ। ਬਸ ਜੋ ਲੜਕੇ ਨੇ ਕਿਹਾ ਜੀ, ਸਾਰਾ ਕੁਝ ਸਹੀ ਕਿਹਾ, ਠੀਕ ਕਿਹਾ। ਟ੍ਰੈਫਿਕ ਦੀ ਸਮੱਸਿਆ ਸੀ ਇਹ, ਉਹਦੇ ਕਰਕੇ ਜਾਮ ਰਹਿੰਦਾ ਸੀ। ਗੱਡੀਆਂ ਕੁਝ ਪਿੱਛੇ ਹੱਥ ਹਟਾ ਦਿੱਤੀਆਂ ਨੇ, ਆਪ ਹੀ ਕੰਟਰੋਲ ਦੇ ਵਿੱਚ ਕਰ ਲਈ।
ਅਸੀਂ ਆਪ ਹੀ ਪਿੱਛੇ ਕਰ
ਕੁਝ ਟ੍ਰੈਫਿਕ ਜਾਮ ਰਹਿਣ ਕਰਕੇ ਕਿਸੇ ਨੂੰ ਸ਼ਿਕਾਇਤ ਨਾ ਮੌਕਾ ਦਈਏ, ਇਸ ਕਰਕੇ।
ਅਸੀਂ ਰੋਜ਼।
ਦੇਖੋ, ਇਹ ਸਭ ਹਰ ਤਰ੍ਹਾਂ ਕੋਆਪਰੇਟ ਕਰ ਰਹੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਸਰਦਾਰ ਸਾਹਿਬ?
ਸਰ, ਸਾਨੂੰ ਤਾਂ ਇਹੀ ਤੰਗੀ ਹੈ। ਹੁਣ ਤਾਂ ਕਦੇ ਕਾਰਪੋਰੇਸ਼ਨ ਆ ਜਾਂਦੀ ਹੈ, ਕਦੇ ਪੁਲਿਸ ਵਾਲੇ ਆ ਜਾਂਦੇ ਆ, ਉਹ ਗੱਡੀਆਂ ਚੱਕੋ, ਗੱਡੀਆਂ ਚੱਕੋ। ਰੋਜ਼ ਅਸੀਂ ਗੱਡੀਆਂ ਚੱਕ ਚੱਕ ਕੇ ਅੰਦਰ ਕੱਢਦੇ ਹਾਂ। ਅਸੀਂ ਇਹ 'ਚ ਵੀ ਬੈਠੇ ਹਾਂ, ਪੀਲੀ ਲਾਈਨ ਦੇ ਅੰਦਰ ਹੀ ਬੈਠੇ ਹਾਂ, ਫਿਰ ਵੀ ਅਸੀਂ ਪਰੇਸ਼ਾਨ ਹਾਂ। ਕਸਟਮਰ ਸਾਡੇ ਕੋਲ ਆ ਨਹੀਂ ਰਿਹਾ ਬਿਲਕੁਲ।
ਦੇਖੋ, ਯੈਲੋ ਲਾਈਨ ਦੇ ਅੰਦਰ ਰਹਿੰਦੇ ਹੋਏ ਵੀ ਇਹਨਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਨੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਰ ਜੀ, ਜੋ ਇਹ ਕਹਿ ਰਹੇ ਨੇ ਬਿਲਕੁਲ ਸਹੀ ਹੈ ਜੀ। ਮੈਂ ਵੀ ਸਕੂਟਰ ਮਾਰਕੀਟ ਦੇ ਵਿੱਚ ਇਹ ਪਰੇਸ਼ਾਨੀ ਆ ਰਹੀ ਹੈ ਜੀ, ਬਸ ਇਹ ਪੀਲੀ ਲਾਈਨ ਤੋਂ ਸਾਨੂੰ ਗੱਡੀਆਂ ਲਾਉਣ ਦਿੱਤੀਆਂ ਜਾਣ, ਠੀਕ ਹੈ ਜੀ। ਬਾਕੀ ਗਾਂਹ ਅੱਗੇ ਤੁਹਾਨੂੰ ਪਤਾ ਹੀ ਟ੍ਰੈਫਿਕ, ਉਹ ਨਹਿਰੀ ਪਾਣੀ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਹੈ।
ਸੋ ਇਹਨਾਂ ਦੀਆਂ ਮੁਸ਼ਕਲਾਤਾਂ ਨੂੰ ਸੁਣਿਆ ਜਾਵੇ। ਸੋ
ਸਰ, ਤੁਸੀਂ ਦੇਖੋ ਕਿ ਗਾਹਕ ਕਿੰਨਾ ਕੁ ਹੈ ਮਾਰਕੀਟ, ਤੁਸੀਂ ਕੈਮਰਾ ਚਾਰੇ ਪਾਸੇ ਘੁਮਾ ਲਓ, ਤੁਹਾਨੂੰ ਪਤਾ ਲੱਗ ਜਾਏਗਾ ਕਿੰਨਾ ਕੁ ਗਾਹਕ ਆ, ਤੁਹਾਨੂੰ ਪਤਾ ਲੱਗ ਜਾਏਗਾ ਜੀ।
ਨਹੀਂ, ਮੈਂ ਸਾਰੀ ਮਾਰਕੀਟ ਸ਼ੂਟ ਕਰਕੇ ਆਇਆ ਜੀ। ਅੱਜ ਨਹੀਂ, ਮੈਂ 4 ਦਿਨ ਤੋਂ ਸ਼ੂਟ ਕਰ ਰਿਹਾ ਔਰ ਮੈਂ
ਤੁਸੀਂ ਇਹ ਦੇਖੋ ਜੀ, ਉੱਪਰੋਂ ਕੋਈ ਫੋਟੋ।
ਵਹੀਕਲ ਦੇਖੋ ਕਿੰਨਾ ਕੰਟਰੋਲ 'ਚ ਲੱਗਿਆ ਹੋਇਆ ਜੀ,
ਨਹੀਂ, ਉਹ ਤਾਂ ਮੈਂ ਦੇਖ ਰਿਹਾ ਯੈਲੋ ਲਾਈਨ ਤੱਕ ਹੀ ਸਭ ਲਾਏ ਹੋਏ ਨੇ।
ਸਾਰੀ ਜਗ੍ਹਾ ਖਾਲੀ ਛੱਡੀ ਹੋਈ ਆ,
ਰਮੇਸ਼, 5 ਮਿੰਟ 'ਚ ਫੋਨ ਕਰ ਰਿਹਾ।
ਹਾਂ, ਯੈਲੋ ਲਾਈਨ 'ਚ ਹੀ ਸਭ ਲੱਗੇ ਹੋਏ ਨੇ।
ਸਰ, ਤੁਸੀਂ ਇਹ ਦੇਖੋ ਸਰ,
ਕੋਈ ਵੀ ਜਗ੍ਹਾ ਫਾਲਤੂ ਨਹੀਂ ਘੇਰੀ ਹੋਈ ਕਿਸੇ ਤਰ੍ਹਾਂ ਦੀ, ਸਾਰਾ ਕੰਟਰੋਲ ਦੇ ਵਿੱਚ ਹੈ।
ਸਾਡੀਆਂ ਗੱਡੀਆਂ ਅੰਦਰ ਨੇ ਜੀ। ਤੁਸੀਂ ਇਹ ਦੇਖੋ ਕਿ ਰੋਜ਼ ਕੋਈ ਨਾ ਕੋਈ ਕਦੇ ਉੱਪਰੋਂ ਕੋਈ ਫੋਟੋ ਖਿੱਚ ਕੇ ਪਾ ਦਿੰਦਾ ਕਿ ਜਦ ਕਿ ਅਸੀਂ ਆਪਣੇ ਕੰਟਰੋਲ 'ਚ ਬੈਠੇ ਆ। ਜੋ ਸਾਨੂੰ ਸਰਕਾਰ ਵੱਲੋਂ ਹਦਾਇਤ ਆਈ ਹੋਈ ਆ, ਅਸੀਂ ਉਹਦੇ ਨਿਯਮਾਂ ਦਾ ਪਾਲਨ ਕਰਕੇ ਚੱਲ ਰਹੇ ਆ।
ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਾਂਗੇ ਕਿ ਤੁਸੀਂ ਇਹਨਾਂ ਦੀ ਸੁਣਵਾਈ ਕਰੋ ਔਰ ਇਹਨਾਂ ਦੀਆਂ ਮੁਸ਼ਕਲਾਤਾਂ ਦਾ ਹੱਲ ਕਰੋ, ਜਾਂ ਇਹਨਾਂ ਨੂੰ ਕੋਈ ਜਗ੍ਹਾ ਅਲਾਟ ਕੀਤੀ ਜਾਵੇ ਜਿੱਥੇ ਸਕੂਟਰ ਮਾਰਕੀਟ ਪੂਰੀ ਬਣ ਸਕੇ ਔਰ ਇਹਨਾਂ ਦੀਆਂ ਰੋਜ਼ ਦੀਆਂ ਪਰੇਸ਼ਾਨੀਆਂ ਦੂਰ ਹੋਣ। ਬਹੁਤ ਬਹੁਤ ਧੰਨਵਾਦ ਹੈ, ਦਰਸ਼ਕਾਂ ਦਾ ਵੀ ਧੰਨਵਾਦ। ਜੇ ਤੁਸੀਂ ਇਸ ਨੂੰ ਲਾਈਕ ਕੀਤਾ ਤਾਂ ਕਮੈਂਟ ਬਾਕਸ ਵਿੱਚ ਪੁਰਜ਼ੋਰ ਅਪੀਲ ਹੈ ਕਿ ਇਹਨਾਂ ਦੀ ਹਮਾਇਤ ਕਰੋ ਔਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਲਿਖੋ। ਮਿਹਰਬਾਨੀ, thank you, ਸ਼ੁਕਰੀਆ।